ਮਾਛੀਵਾੜਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਜਿੱਥੇ ਸੁਪਾਰੀ ਕਿਲਰ ਸ਼ੂਟਰ ਦਾ ਮਾਛੀਵਾੜਾ ਪੁਲਿਸ ਨੇ ਕੀਤਾ ਇਨਕਾਊਂਟਰ। ਜੰਗਲੀ ਖੇਤਰ ਵਿੱਚ ਹਥਿਆਰਾਂ ਦੀ ਬਰਾਮਦਗੀ ਦੌਰਾਨ ਥਾਣਾ ਮੁਖੀ ਦਾ ਰਿਵਾਲਵਰ ਖੋਹ ਕੇ ਭੱਜਣ ਦੀ ਕੀਤੀ ਕੋਸ਼ਿਸ਼। ਜ਼ਖਮੀ ਸੁਪਾਰੀ ਕਿਲਰ ਸ਼ੂਟਰ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਕਰਾਇਆ ਗਿਆ ਦਾਖਲ। ਹਲਕਾ ਸਮਰਾਲਾ ਦੇ ਬਲਾਕ ਮਾਛੀਵਾੜਾ ਸਾਹਿਬ ਨੇੜੇ ਪੈਂਦੇ ਪਿੰਡ ਚੱਕਲੋਟ ਵਿਖੇ ਨੌਜਵਾਨ ਜਸਪ੍ਰੀਤ ਸਿੰਘ ਨੂੰ ਗੋਲੀਆਂ ਮਾਰ ਕੇ ਜ਼ਖਮੀ ਕਰਨ ਵਾਲੇ ਸੁਪਾਰੀ ਕਿਲਰ ਸ਼ੂਟਰ ਸਲੀਮ ਦਾ ਮਾਛੀਵਾੜਾ ਪੁਲਿਸ ਨੇ ਰਾਤ ਕਰੀਬ 10:30 ਵਜੇ ਕੀਤਾ ਇਨਕਾਊਂਟਰ। ਉਧਰ ਇਸ ਮੌਕੇ ਐਸਪੀਡੀ ਪਵਨਜੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੋ ਕਿਹਾ, ਸੁਣੋ। ਮਾਛੀਵਾੜਾ ਸਾਹਿਬ ਤੋਂ ਪੱਤਰਕਾਰ ਮਨੋਜ ਕੁਮਾਰ ਦੀ ਰਿਪੋਰਟ।
ਇਹਨਾਂ ਦੀ 29/7 ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 9:30, 9:45 ਵਜੇ ਫਾਇਰਿੰਗ ਹੋਈ ਸੀ, ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ, ਅਨਨੋਨ ਬੰਦੇ ਸੀ ਉਸ ਵੇਲੇ, ਉਹ ਗੋਲੀਆਂ ਮਾਰ ਕੇ ਭੱਜ ਗਏ। ਉਹ ਅਸੀਂ 138 ਨੰਬਰ ਮੁਕੱਦਮਾ ਦਰਜ ਕਰਕੇ ਉਹਦੇ 'ਚ ਕੁਝ ਮੁਲਜ਼ਮ ਅਸੀਂ ਅਰੈਸਟ ਕੀਤੇ ਆ। ਅੱਜ ਸਲੀਮ ਨਾਂ ਦੇ ਮੁਲਜ਼ਮ, ਜਿਹੜਾ ਕਿ ਜਿਹਦਾ ਇੱਕ 27 ਐਵੀਡੈਂਸ ਐਕਟ ਫਰਦ ਇਨਸਾਫ ਹੁੰਦਾ ਸਾਡਾ, ਉਹਦੇ 'ਚ ਉਹਨੇ ਜੋ ਇਨਸਾਫ ਕੀਤਾ ਸੀਗਾ, ਉਸ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇੰਸਪੈਕਟਰ ਸਾਹਿਬ, ਮੁੱਖ ਅਫਸਰ ਥਾਣਾ ਮਾਛੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ, ਆਹ ਪਿਛਲੇ ਪਾਸੇ ਤੁਸੀਂ ਦੇਖੋ ਜਿੱਥੇ ਉਹਨੇ ਛੁਪਾ ਕੇ ਲੁਕੋ ਕੇ ਰੱਖਿਆ ਹੋਇਆ ਸੀ। ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇੰਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਕਰਕੇ, ਮਤਲਬ ਆਪਣੇ ਇਹਨਾਂ ਦਾ ਪਿਸਟਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸਕਫਲਿੰਗ। ਉਹਦੇ ਵਿੱਚ ਇਮੀਡੀਏਟ ਆਪਣਾ ਬਚਾਅ ਦੇ ਪੱਖ ਦੇ ਵਿੱਚ ਤੇ ਪਲੱਸ ਕਿ ਉਹ ਭੱਜ ਨਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ। ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇੰਸਪੈਕਟਰ ਸਾਹਿਬ ਸੀਗੇ, ਸੀਆਈ ਇੰਸਪੈਕਟਰ ਸਾਹਿਬਾਨ ਵੀ ਸੀਗੇ ਪਾਰਟੀ, ਤੇ ਇਮੀਡੀਏਟ ਉਹ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਦੇ ਵਿੱਚ, ਤੇ ਜਿੱਥੇ ਹੁਣ ਐਮਰਜੈਂਸੀ ਹੁਣੀ ਉਹਨੇ ਜਦੋਂ ਫਰਦ ਇਨਕਸ਼ਾਫ ਸਾਹਮਣੇ ਕੀਤਾ ਤੇ ਫਿਰ ਉਹਦੇ ਮੁਤਾਬਕ ਰਿਕਵਰੀ ਕਰਾਣੀ ਬਹੁਤ ਜ਼ਰੂਰੀ ਸੀ। ਤੇ ਜਿੱਥੇ ਅਸੀਂ ਹੁਣ ਮੌਕਾ ਦੇਖਣ ਵਾਸਤੇ ਜਦੋਂ ਕੰਟਰੋਲ ਰੂਮ ਸਾਨੂੰ ਪਤਾ ਲੱਗਿਆ ਸਲੀਮ, ਸਲੀਮ ਹੈ ਜੀ, ਉਹਦਾ ਪਿੰਡ ਹੈਗਾ ਰੁੜਕਾ।
ਉਹਦੇ ਕਿੱਥੇ ਉਹਦੀ ਪਛਾਣ ਸਲੀਮ ਵਜੋਂ ਜਾਂ ਵਾਸੀ ਕਿੱਥੋਂ ਦਾ ਜੀ? ਜੀ। ਹਾਂਜੀ। ਉਹਦੇ ਨਾਲ ਦੇ ਸਾਥੀ ਗ੍ਰਿਫਤਾਰ ਫੜ ਲਏ ਜੀ, ਨਾਲ ਦੇ ਸਾਥੀ?
ਰੁੜਕੀ, ਹਾਂਜੀ। ਅਸੀਂ ਉਹਦੇ ਵਿੱਚ ਜੀ ਕੁੱਲ ਤਿੰਨ ਚਾਰ ਅਸੀਂ ਮੁਲਜ਼ਮ ਅਸੀਂ ਅਰੈਸਟ ਕਰ ਲਏ ਆ, ਦੋ ਤਿੰਨ ਰਹਿੰਦੇ ਨੇ ਜਿਹੜੇ ਭੱਜੇ ਹੋਏ, ਉਹ ਵੀ ਫੜ ਲਾਂਗੇ।
ਉਹਨਾਂ ਦਾ ਮੋਟਿਵ ਕੀ ਸੀ ਉਹ ਲੜਕੇ ਨੂੰ ਮਾਰਨ ਦੇ, ਚੱਕ ਲੋਟ ਵਾਲੇ ਦਾ?
ਮੋਟਿਵ ਤਾਂ ਜੀ ਉਹਦਾ ਅਜੇ ਪੂਰਾ ਕਲੀਅਰ ਕਰਨ ਵਾਲਾ ਹੈ। ਉਹਦੇ ਵਿੱਚ ਇੱਕ ਅਮਰੀਕਾ USA ਦਾ ਇੱਕ ਉਹ ਕਹਾਣੀ ਜੁੜਦੀ ਹੈ।
ਜੀ।
ਅਜੇ ਉਹਦੀ ਪੂਰੀ ਬੈਕਗ੍ਰਾਉਂਡ ਚੈੱਕ ਕਰਾਂਗੇ। ਕੋਈ ਫੈਮਿਲੀ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਜਿਵੇਂ ਨਾ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਪਿਕਚਰ, ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਉਹਨਾਂ ਦੀ, ਉਹਦੇ ਮੁਤਾਬਕ ਸਟੋਰੀ ਦੀ ਉਹਦੀ ਬੈਕਗ੍ਰਾਉਂਡ ਉੱਥੇ ਜੁੜ ਰਹੀ ਹੈ।
ਜੀ। ਇਹ ਸੁਪਾਰੀ ਕਿਲਿੰਗ ਮਾਮਲਾ ਸੀ ਜੀ, ਇਹ ਸੁਪਾਰੀ ਕਿਲਿੰਗ ਮਾਮਲਾ ਕਹਿ ਸਕਦੇ ਹਾਂ ਜੀ?
ਯੈਸ, ਇਹਦੇ ਚ ਸੁਪਾਰੀ ਕਿਲਿੰਗ ਹੀ ਹੈ। ਜਿਹਨੇ ਉੱਥੇ ਬੈਠੇ ਨੇ ਕਿਵੇਂ ਉਹਨਾਂ ਨੂੰ ਭੇਜਿਆ ਹੈਗਾ, ਉਹ ਸਾਰੀ ਸਟੋਰੀ ਜਿਹੜੀ ਹੈ ਅਜੇ ਕਲੀਅਰ ਹੋ ਰਹੀ ਹੈ ਹੌਲੀ ਹੌਲੀ। ਤਕਰੀਬਨ ਆਲਮੋਸਟ 80-85% ਅਸੀਂ ਸਟੋਰੀ ਕਲੀਅਰ ਹੋ ਗਈ ਹੈ।
ਇੱਥੋਂ ਕੀ ਕੀ ਬਰਾਮਦ ਹੋਇਆ ਜੀ ਉੱਥੋਂ ਹੁਣ ਜਿਹੜੀ ਇੱਥੋਂ?
ਇੱਥੋਂ ਜੀ ਅੱਜ ਇੱਥੇ ਅਸੀਂ 30 ਬੋਰ ਦਾ ਇੱਕ ਪਿਸਟਲ ਜਿਹੜਾ ਹੈ ਉਹਨੇ ਫਰਦ ਇਨਕਸ਼ਾਫ ਤੋਂ ਆਪਣਾ ਬਰਾਮਦ ਕਰਵਾਇਆ, ਪਲੱਸ ਪੰਜ ਕਾਰਟ੍ਰਿਜ ਤੇ ਇੱਕ ਮੈਗਜ਼ੀਨ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨਾ ਤੇ ਕੋਈ ਹੋਈ ਹੈ ਤਫਤੀਸ਼, ਜਿਹੜੇ ਪਹਿਲਾਂ ਅਰੈਸਟ ਕੀਤੇ?
ਇਹ ਅਜੇ ਪੜਤਾਲ ਕਾਰਡ ਕਰ ਰਹੇ ਆ। ਕੁਝ ਬੰਦਿਆਂ ਦੇ ਖਿਲਾਫ ਤਾਂ ਪਤਾ ਲੱਗ ਗਿਆ ਸਾਨੂੰ ਹੈਗੇ ਨੇ ਮੁਕੱਦਮੇ।
ਇਹ ਪਹਿਲਾਂ ਵੀ ਇਹੀ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਜੀ?
ਕੁਛ ਦਾ ਨਹੀਂ, ਮਤਲਬ ਕੰਮ ਤਾਂ ਇਸ ਤਰ੍ਹਾਂ ਦਾ ਹੀ ਹੈ ਇਹਨਾਂ ਦਾ, ਜਿਵੇਂ ਪਹਿਲਾਂ ਵੀ ਇੱਕ ਦੋ ਬੰਦੇ ਕ੍ਰਿਮੀਨਲ ਮੁਕੱਦਮੇ ਦਰਜ ਆ ਉਹਨਾਂ ਦੇ ਖਿਲਾਫ ਤੇ।
ਇੱਥੇ ਕਿੱਦਾਂ ਉਹਨੇ ਛਪਾਇਆ ਸੀ ਰਿਵਾਲਵਰ? ਇੱਥੇ ਛਪਾਉਣ ਦਾ ਕੀ ਮੋਟਿਵ ਸੀ?
ਇਹ ਜੀ ਜਿਸ ਦਿਨ ਉਹਨਾਂ ਨੇ ਫਾਇਰਿੰਗ ਕੀਤੀ, ਫਾਇਰਿੰਗ ਤੋਂ ਬਾਅਦ ਜਾਂਦੇ ਹੋਏ ਇੱਥੇ ਜੰਗਲ ਦੇ ਵਿੱਚ ਛੁਪਾ ਕੇ ਗਏ ਜੀ ਉਹ।
ਠੀਕ ਹੈ।
ਹਾਂਜੀ।
ਓਕੇ।